ਭਾਈ, ਮੈਂ ਪੂਰੇ ਬਾਜ਼ਾਰ 'ਚ ਪਤਾ ਕਰ ਆਇਆ, ਬਹੁਤ ਪੁਰਾਣਾ ਮਾਡਲ ਆ ਫੋਨ ਦਾ, Glass Card ਨਹੀਂ ਮਿਲਦਾ ਪਿਆ। ਮਿਲ ਜੂਗਾ ਤੁਹਾਡੇ ਕੋਲ?
ਭਾਈ, ਇਸ ਮਾਡਲ ਨੂੰ ਤਾਂ 10 ਤੋਂ 12 ਸਾਲ ਹੋ ਗਏ ਜੀ ਬੰਦ ਹੋਏ ਨੂੰ।
ਉਹ Glass Card ਨਹੀਂ ਮਿਲਣਾ ਭਾਈ?
ਇਹਦਾ Glass Card ਕੀ, ਇਹਦਾ ਤਾਂ ਪਾਰਟਸ ਵੀ ਨਹੀਂ ਮਿਲਨੇ, ਕੁਝ ਨਹੀਂ ਮਿਲਣਾ ਜੀ ਇਹਦਾ।
ਚਲੋ ਠੀਕ ਹੈ ਭਾਈ ਫਿਰ।
ਉਹ ਨਹੀਂ ਨਹੀਂ, ਰੁਕੋ ਸਰ, ਰੁਕੋ। ਉਹ ਭਾਈ, ਇਹ ਮਾਰਕੀਟ 'ਚ ਨਹੀਂ ਮਿਲਣਾ, ਪਰ ਸਾਡੇ ਤੋਂ Glass Card ਇਹਦਾ ਅਵੇਲੇਬਲ ਆ। ਚਾਹੇ ਤੁਸੀਂ 2005 ਦਾ ਮਾਡਲ ਲਿਆਓ, ਚਾਹੇ ਤੁਸੀਂ 2012 ਦਾ ਮਾਡਲ ਲਿਆਓ, ਤੁਹਾਨੂੰ ਹਰ ਤਰ੍ਹਾਂ ਦਾ Glass Card ਦਿੱਤਾ ਜਾਊਗਾ।
ਉਹ ਕਿੱਦਾਂ ਦਵੋਗੇ ਭਾਈ, ਇਹ ਤਾਂ ਦੱਸੋ।
ਭਾਈ, ਸਾਡੇ ਤੋਂ ਆ ਗਈ ਹੈ ਮਸ਼ੀਨ। ਇਹ ਅੰਤਰਜਾਮ ਮਸ਼ੀਨ ਆ। ਇਸ ਮਸ਼ੀਨ ਦੇ ਵਿੱਚ ਤੁਸੀਂ ਪੁਰਾਣੇ ਤੋਂ ਪੁਰਾਣਾ ਫੋਨ ਲਿਆਓ ਤਾਂ ਅਸੀਂ ਤੁਹਾਨੂੰ ਫੋਨ ਦੇ ਗਾਰਡ ਨੂੰ ਕਟਿੰਗ ਕਰਕੇ ਦਵਾਂਗੇ। ਡਿਜ਼ਾਈਨਿੰਗ ਵਾਲੇ ਗਾਰਡ ਹੁੰਦੇ ਆ ਲੱਗੇ, ਉਹ ਤੋਂ ਜ਼ਿਆਦਾ ਬੈਸਟ ਕਟਿੰਗ ਕਰਦਾ। ਜਿਹੜੀ ਕਿ ਸਾਡੀ ਦੁਕਾਨ ਦੀ ਵੀਡੀਓ ਦੇਖ ਰਿਹਾ ਪਿਆ ਆ, ਤਾਂ ਉਹਨੂੰ ਤਾਂ ਅਸੀਂ Glass Card ਫ੍ਰੀ ਲਾ ਰਹੇ ਪਏ ਆ ਰੱਖੜੀ ਵਾਲੇ ਦਿਨ।
ਤੇ ਭਾਈ, ਕਵਰ ਹੈਗਾ ਆਪਣੇ ਕੋਲ? ਆਈਫੋਨ 13 ਵੀ ਹੈਗਾ ਮੇਰੇ ਕੋਲ।
ਆ ਲਓ ਭਾਈ, 13 ਦਾ ਕਵਰ ਜੀ।
ਉਹ ਭਾਜੀ, ਇਹ ਤਾਂ ਸਾਰੀ ਮਾਰਕੀਟ 'ਚ ਮਿਲਦਾ ਪਿਆ। ਮੈਂ ਕੀ ਆ,
ਉਹ ਰੁਕੋ ਦਾ ਭਾਈ, ਰੁਕੋ ਤਾਂ ਸਹੀ, ਸਾਡੇ ਤੇ ਤੋਂ ਵੀ ਵਧੀਆ ਕਵਰ ਪਏ ਆ, ਤਾਂ ਤੁਹਾਨੂੰ ਉੱਦਾਂ ਹੀ ਦਿਖਾ ਰਹੇ ਸੀਗੇ।
ਵਧੀਆ ਦਿਖਾਓ ਸਰ।
ਭਾਈ, ਆ ਆਈਫੋਨ 13 ਦਾ ਕਵਰ ਆਇਆ, ਲੇਟੈਸਟ ਕਵਰ ਆ। ਤੁਸੀਂ ਕਵਰ ਦੇਖੇ ਹੋਊਗੇ ਪਰ ਖੁਸ਼ਬੂ ਵਾਲਾ ਕਵਰ ਨਹੀਂ ਦੇਖਿਆ ਹੋਊਗਾ ਭਾਈ।
ਭਾਜੀ, ਇਹ 'ਚ ਖੁਸ਼ਬੂ ਕਿੱਦਾਂ ਆਊਗੀ?
ਆਹ ਕਵਰ ਇਦਾਂ ਦਾ, ਤੁਸੀਂ ਇਸ ਕਵਰ ਨੂੰ ਤੁਸੀਂ ਰੀਫਿਲ ਵੀ ਕਰ ਸਕਦੇ ਆ। ਇਹਨੂੰ ਭਾਈ, ਲਿਕੁਇਡ ਵਾਲਾ ਜਿਹੜਾ ਪਰਫਿਊਮ ਆਂਦਾ ਆ, ਤੁਸੀਂ ਡ੍ਰੌਪ ਡ੍ਰੌਪ ਪਾਣਾ ਆ, ਤੁਹਾਡਾ ਫੋਨ ਲਿਕੁਇਡ ਦੇ ਨਾਲ ਰੀਫਿਲ ਹੋ ਕੇ ਪਰਫਿਊਮ ਦੀ ਖੁਸ਼ਬੂ ਲਗਾਤਾਰ ਛੋੜੂਗਾ।
ਰੀਫਿਲ ਕਿੱਦਾਂ ਕਰਾਂਗੇ ਸਰ?
ਜਿਹੜਾ ਕਿ ਸਾਡੀ ਰੱਖੜੀ ਵਾਲੇ ਦਿਨ ਕਵਰ ਜਾਂ Glass Card ਲੈਣ ਆਊਗਾ ਜਾਂ ਦੇਖਣ ਆਊਗਾ, ਉਹਨੂੰ 50% ਆਫ ਦਿੱਤਾ ਜਾਊਗਾ।
ਭਾਈ, ਕਵਰ ਸਸਤੇ ਆ ਨਾ ਮਾਰਕੀਟ ਨਾਲੋਂ?
ਭਾਈ, ਬਹੁਤ ਸਸਤੇ ਰੇਟ ਦੇ ਰਹੇ ਤੁਹਾਨੂੰ। ਸਾਡਾ ਐਡਰੈਸ ਹੈ ਰਾਮਾ ਮੰਡੀ, New Mobile Point, Hoshiarpur Road. Phone number ਹੈਗਾ 9815559898।